ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਸਾਰਗ ਮਹੱਲਾ ਪੰਜਵਾ। ਰੇ ਮੂੜੇ ਤੂੰ ਕਿਉ ਸਿਮਰਤ ਅਬ ਨਾਹੀ, ਨਰਕ ਘੋਰ ਮਹਿ ਉਰਦ ਤਪ ਕਰਤਾ, ਨਿਮਖ ਨਿਮਖ ਗੁਣ ਗਾਹੀ।
ਹਾਂ, ਗਾਂ ਤੇ ਬਿੰਦੀ ਲਾਉਣੀ ਹੈ, ਹੀ ਤੇ ਨਹੀਂ, ਗਾਹੀ।
ਰਹਾਉ। ਅਨਿਕ ਜਨਮ ਭ੍ਰਮ ਤਉ ਹੀ ਆਇਓ,
ਅਨਿਕ ਜਨਮ ਭ੍ਰਮ ਤੋ ਹੀ ਆਇਓ।
ਮਾਨਸ ਜਨਮ ਦੁਲਭ ਭਾਹੀ।
ਦੁਲੱਭਾ ਹੀ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਮਾਨਸ ਜਨਮ ਦੁਲਭਾਹੀ ਨਹੀਂ ਕਹਿਣਾ, ਮਾਨਸ ਜਨਮ ਦੁਲੱਭਾ ਹੀ।
ਗਰਭ ਜੋਨ ਛੋੜ ਜੋ ਨਿਕਸਿਓ, ਤਉ ਲਾਗੋ ਅਨ ਠਾਈ ਠਾਹੀ।
ਗਰਭ ਜੋਨ ਛੋੜ ਜੋ ਨਿਕਸਿਓ, ਇੱਥੇ ਵਿਸਰਾਮ। ਤਉ ਲਾਗੋ ਆਨ ਠਾਹੀ।
ਕਰਹਿ ਬੁਰਾਈ ਠਗਾਈ ਦਿਨ ਰੈਨ, ਨਿਹਫਲ ਕਰਮ ਕਮਾਹੀ। ਕਣ ਨਾਹੀ ਤੋਹਿ ਗਾਹਣ ਲਾਗੇ, ਤੋਹ
ਤੋਹੇ ਨਹੀਂ ਹੈ ਭਾਈ, ਤੋਹ ਕਾਣ ਨਾਹੀ ਤੋਹ ਗਾਹਣ ਲਾਗੇ।
ਕਣ ਨਾਹੀ ਤੋਹ ਗਾਹਣ ਲਾਗੇ, ਧਾਇ ਧਾਇ ਦੁਖ ਪਾਹੀ।
ਨਾਹੀ।
ਮਿਥਿਆ ਸੰਗ ਕੂੜ ਲਪਟਾਇਓ, ਉਰਜ ਪਰਿਓ ਕੁਸ ਮਾਹੀ।
ਕੁਸ ਮਾਹੀ,
ਮਾਹੀ ਕੁਸ ਮਾਹੀ।
ਮਾਂ ਕੁਸ ਮਾਹੀ।
ਧਰਮ ਰਾਏ ਜਬ ਪਕਰਸ ਬਵਰੇ, ਤਉ ਕਾਲ ਮੁਖਾ ਉਠ ਜਾਹੀ। ਸੋ ਮਿਲਿਆ ਜੋ ਪ੍ਰਭੂ ਮਿਲਾਇਆ, ਜਿਸ ਮਸਤਕ ਲੇਖ ਲਿਖਾਹੀ।
ਲਿਖਾਹੀ ਲਿਖਾਹੀ।
ਕਹੋ ਨਾਨਕ ਤਿਨ ਜਨ ਬਲਿਹਾਰੀ,
ਤੇਨ ਜਨ ਬਲਿਹਾਰੀ।
ਜੋ ਅਲਪ ਰਹੇ ਮਨ ਮਾਹੀ।
ਅਲਪ ਨਹੀਂ ਹੈ, ਅਲਿਫ, ਅਲਿਫ ਲੱਲੇ ਨੂੰ ਸਿਆਰੀ ਲੱਗੀ ਹੋਈ ਹੈ।
ਅਲਿਪ।
ਜੋ ਅਲਿਪ ਰਹੇ ਮਨ ਮਾਹੀ।
ਸਾਰਗ ਮਹੱਲਾ ਪੰਜਵਾ। ਕਿਉ ਜੀਵਨ ਪ੍ਰੀਤਮ ਬਿਨ ਮਾਈ।
ਹਾਂ, ਕਿਉ ਜੀਵਨ, ਇੱਥੇ ਵਿਸਰਾਮ ਹੈ। ਪ੍ਰੀਤਮ ਬਿਨ ਮਾਈ।
ਜਾ ਕੇ ਬਿਛਰਤ ਹੋਤ ਮਿਰਤਕਾ, ਗ੍ਰਹਿ ਮਹਿ ਰਹਿਣ ਨ ਪਾਈ। ਰਹਾਉ। ਜੀ ਹੀ ਪ੍ਰਾਨ ਕੋ ਦਾਤਾ, ਜਾ ਕੈ ਸੰਗ ਸੁਹਾਈ। ਕਰਹੁ ਕਿਰਪਾ ਸੰਤੋਹ ਮੋਹ ਆਪਣੀ, ਪ੍ਰਭ ਮੰਗਲ ਗੁਣ ਗਾਈ। ਚਰਨ ਸੰਤਨ ਕੇ ਮਾਥੇ ਮੇਰੇ, ਚਰਨ ਸੰਤਨ ਕੇ ਮਾਥੇ ਮੇਰੇ ਉੱਪਰ।
ਉੱਪਰ।
ਨੈਨਹੁ ਧੂਰ ਬਾਛਾਹੀ।
ਇਹ ਦੋ ਬਿੰਦੀਆਂ ਹਨ, ਬਾਂ ਛਾਈ, ਈ ਦੇ ਬਿੰਦੀ ਲਾਉਣੀ ਹੈ, ਛਾਂ ਦੇ ਬਿੰਦੀ ਨਹੀਂ ਲਾਉਣੀ ਹੈ। ਬਾਂ ਛਾਈ।
ਚਰਨ ਸੰਤਨ ਕੇ ਮਾਥੇ ਮੇਰੇ ਊਪਰ, ਨੈ
ਚਰਨ ਸੰਤਨ ਕੇ ਮਾਥੇ ਮੇਰੇ ਉੱਪਰ।
ਨੈਨਹੁ ਧੂਰ ਬਾਛਾਈ। ਜਿਹ ਪ੍ਰਸਾਦ ਮਿਲਿਐ ਪ੍ਰਭ ਨਾਨਕ, ਬਲ ਬਲ ਤਾ ਕੈ ਹਉ ਜਾਈ।
ਹਾਂ, ਜੇ ਜੇ ਪ੍ਰਸਾਦ ਮਿਲਿਆ ਪ੍ਰਭ ਨਾਨਕ, ਇੱਥੇ ਵਿਸਰਾਮ। ਬਾਲ ਬਾਲ ਤਾਕੈ, ਇੱਥੇ ਠਮਕ, ਹੋ ਜਾਈ।
ਸਾਰਗ ਮਹੱਲਾ ਪੰਜਵਾ। ਉਹ ਅਵਸਰ ਕੈ ਹਉ ਬਲ ਜਾਈ।
ਹਾਂ, ਊਆ ਨਹੀਂ ਕਹਿਣਾ, ਵਾ ਛੇਤੀ ਬੋਲਣਾ, ਬੰਦ ਮੂੰਹ ਵਾਲਾ ਊੜਾ। ਵਾ ਅਵਸਰ ਕੈ ਹੋ ਬਲ ਜਾਈ।
ਆਠ ਪਹਿਰ ਆਪਣਾ ਪ੍ਰਭ ਸਿਮਰਨ, ਵਡ ਭਾਗੀ ਹਰ ਪਾਈ। ਰਹਾਉ। ਭਲੋ ਕਬੀਰ ਦਾਸ ਦਾਸਨ ਕੋ, ਊਤਮ ਸੈਣ ਜਨ ਨਾਈ।
ਭਲੋ ਕਬੀਰ ਦਾਸ ਦਾਸਨ ਕੋ, ਇੱਥੇ ਵਿਸਰਾਮ। ਊਤਮ, ਇੱਥੇ ਯਮਕ ਲਾ ਦੇਣੀ ਹੈ। ਸੈਨ ਜਨ ਨਾਈ।
ਊਚ ਤੇ ਊਚ ਨਾਮਦੇਵ ਸਮਦਰਸੀ, ਰਵਿਦਾਸ ਠਾਕੁਰ ਬਣ ਆਈ। ਜੀਉ ਪਿੰਡ ਤਨ ਧਨ ਸਾਧਨ ਕਾ,
ਜੀਉ ਪਿੰਡ ਤਨ ਧਨ ਸਾਧਨ ਕਾ, ਸਾਧਨ ਪੋਲਾ ਬੋਲਣਾ।
ਇਹੋ ਮਨ ਸੰਤ ਰੇ ਨਾਈ। ਸੰਤ ਪ੍ਰਤਾਪ ਭਰਮ ਸਭ ਨਾਸੇ, ਨਾਨਕ ਮਿਲੇ ਗੁਸਾਈ।
ਸਾਰਗ ਮਹੱਲਾ ਪੰਜਵਾ। ਮਨੋਰਥ ਪੂਰੇ ਸਤਿਗੁਰ ਆਪ, ਸਗਲ ਪਦਾਰਥ ਸਿਮਰਨ ਜਾ ਕੈ, ਆਠ ਪਹਿਰ ਮੇਰੇ ਮਨ ਜਾਪ। ਰਹਾਉ। ਅੰਮ੍ਰਿਤ ਨਾਮ ਸੁਆਮੀ ਤੇਰਾ, ਜੋ ਪੀਵੈ ਤਿਸ ਹੀ ਤ੍ਰਿਪਤਾਸ। ਜਨਮ ਜਨਮ ਕੇ ਕਿਲਬਿਖ ਨਾਸਹਿ, ਅਗ ਹੈ ਆਗੈ ਦਰਗਹਿ ਹੋਏ ਖਲਾਸ। ਸਰਨ ਤੁਮਾਰੀ ਆਇਓ ਕਰਤੇ, ਪਾਰ ਬ੍ਰਹਮ ਪੂਰਨ ਅਬਿਨਾਸ। ਕਰ ਕਿਰਪਾ ਤੇਰੇ ਚਰਨ ਧਿਆਵੋ, ਨਾਨਕ ਮਨ ਤਨ ਦਰਸ ਪਿਆਸ।
ਸਾਰਗ ਮਹੱਲਾ ਪੰਜਵਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਨ ਕਹਾ ਲੁਭਾਈਐ ਆਨ ਕੋ।
ਮਨ ਕਹਾ ਲੁਭਾਈਐ ਆਨ ਕਉ।
ਈਤ ਊਤ ਪ੍ਰਭ ਸਦਾ ਸਹਾਈ, ਜੀ ਸੰਗ ਤੇਰੇ ਕਾਮ ਕੋ। ਰਹਾਉ। ਅੰਮ੍ਰਿਤ ਨਾਮ ਪ੍ਰਿਆ ਪ੍ਰੀਤ ਮਨੋਹਰ, ਇਹ ਅਗਾਵਨ ਪਾਨ ਕੋ।
ਅੰਮ੍ਰਿਤ ਨਾਮ ਪ੍ਰੈ ਪ੍ਰੀਤ ਮਨੋਹਰ, ਇਹ ਅਗਾਵਨ ਪਾਨ ਕਉ।
ਅਕਾਲ ਮੂਰਤ ਹੈ ਸਾਧ ਸੰਤਨ ਕੀ, ਠਾਹਰ ਨੀਕੀ ਧਿਆਨ ਕੋ। ਬਾਣੀ ਮੰਤਰ ਮਹਾਪੁਰਖਨ ਕੀ, ਮਨਹਿ ਉਤਾਰਨ ਮਨਹਿ ਉਤਾਰਨ ਮਾਨ ਕੋ।
ਮਨ
ਮਨਹਿ ਉਤਾਰਨ ਮਾਨ ਕਉ।
ਖੋਜ ਲਹਿਓ ਨਾਨਕ ਸੁਖ ਥਾਨਾ, ਹਰ ਨਾਮਾ ਬਿਸਰਾਮ ਕੋ।
ਸਾਰਗ ਮਹੱਲਾ ਪੰਜਵਾ। ਮਨ ਸਦਾ ਮੰਗਲ ਗੋਬਿੰਦ ਗਾਏ।
ਮਨ ਸਦਾ ਮੰਗਲ, ਇਥੇ ਵਿਸਰਾਮ। ਗੋਬਿੰਦ ਗਾਏ।
ਰੋਗ ਸੋਗ ਤੇਰੇ ਮਿਟੈ ਸਗਲ ਅਗ।
ਰੋਗ ਸੋਗ ਤੇਰੇ ਮਿਟਹਿ ਸਗਲ ਆਗ, ਇਥੇ ਵਿਸਰਾਮ।
ਨਿਮਖ ਹੀਐ ਹਰ ਨਾਮ ਧਿਆਇ। ਰਹਾਉ। ਛੋੜ ਸਿਆਣਪ ਬਹੁ ਚਤੁਰਾਈ, ਸਾਧੂ ਸਰਣੀ ਜਾਇ ਪਾਏ। ਜੋ ਹੋਇ ਕਿਰਪਾਲ ਦੀਨ ਦੁਖ ਭੰਜਨ, ਜਮ ਤੇ ਹੋਵੈ ਧਰਮ ਰਾਏ। ਏਕਸ ਬਿਨ ਨਾਹੀ ਕੋ ਦੂਜਾ, ਆਨ ਨਾ ਬੀਓ ਲਵੈ ਲਾਏ। ਮਾਤ ਪਿਤਾ ਭਾਈ ਨਾਨਕ ਕੋ।
ਮਾਤ ਪਿਤਾ ਭਾਈ, ਇੱਥੇ ਠਮਕ, ਨਾਨਕ ਕੋ, ਇੱਥੇ ਵਿਸਰਾਮ ਹੈ।
ਮਾਤ ਪਿਤਾ ਭਾਈ ਨਾਨਕ ਕੋ, ਸੁਖ ਦਾਤਾ ਹਰ ਪ੍ਰਾਨ ਸਾਇ।
ਸਾਰਗ ਮਹੱਲਾ ਪੰਜਵਾ। ਹਰ ਜਨ ਸਗਲ ਉਧਾਰੇ ਸੰਗ ਕੇ, ਭਏ ਪੁਨੀਤ ਪਵਿੱਤਰ ਮਨ, ਜਨਮ ਜਨਮ ਕੇ ਦੁਖ ਹਰੇ।
ਭਏ ਪੁਨੀਤ ਪਵਿੱਤਰ ਮਨ, ਇੱਥੇ ਵਿਸਰਾਮ। ਜਨਮ ਜਨਮ ਕੇ ਦੁਖ ਹਰੇ।
ਰਹਾਉ। ਮਾਰਗ ਚੱਲੇ ਤਿਨੀ ਸੁਖ ਪਾਇਆ, ਜਿਨ ਸਿਉ ਗੋਸ਼ਟ ਸੇ ਤਰੇ।
ਸੇ ਤਰੇ।
ਬੂੜਤ ਘੋਰ ਅੰਧ ਕੂਪ ਮਹਿ, ਤੇ ਸਾਧੂ ਸੰਗ ਪਾਰ ਪਰੇ। ਜਿਨ ਕੇ ਭਾਗ ਵੱਡੇ ਹੈ ਭਾਈ, ਤਿਨ ਸਾਧੂ ਸੰਗ ਮੁਖ ਜੁਰੇ। ਤਿਨ ਕੀ ਧੂਰ ਬਾਂਛੈ ਨਿਤ ਨਾਨਕ, ਪ੍ਰਭ ਮੇਰਾ ਕਿਰਪਾ ਕਰੇ।
ਸਾਰਗ ਮਹੱਲਾ ਪੰਜਵਾ। ਹਰ ਜਨ RAM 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 ਧਿਆਏ। ਹਰ ਜਨ, ਇਥੇ ਵਿਸਰਾਮ। RAM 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 ਧਿਆਏ। ਏਕ ਪਲਖ ਸੁਖ ਸਾਧ ਸਮਾਗਮ, ਕੋਟ ਬੈਕੁੰਠ ਹੈ ਪਾਏ। ਰਹਾਉ। ਦੁਲਭ ਦੇਹ ਜਪ ਹੋਤ ਪੁਨੀਤਾ, ਇਹ ਹੋਤ ਹੀ ਪਾਠ ਸੁੱਧ ਹੈ, ਕਈ ਪੋਥੀਆਂ 'ਚ ਹੇਤ ਆਇਆ ਹੈ, ਹੋਤ ਪਾਠ ਸੁੱਧ ਹੈ। ਦੁਲੱਭ ਦੇਹ ਜਪ ਹੋਤ ਪੁਨੀਤਾ, ਜਾਮ ਕੀ ਤਰਾਸ ਨਿਵਾਰੈ। ਮਹਾ ਪਤਿਤ ਕੇ ਪਾਤਿਕ ਉਤਰਹਿ, ਹਰ ਨਾਮਾ ਔਰ ਧਾਰੈ। ਜੋ ਜੋ ਸੁਨੈ RAM ਜਸ ਨਿਰਮਲ, ਤਾ ਕਾ ਜਨਮ ਮਰਨ ਦੁਖ ਨਾਸਾ। ਕਹੋ ਨਾਨਕ ਪਾਈਐ ਵਡ ਭਾਗੀ, ਮਨ ਤਨ ਹੋਏ ਬਿਗਾਸਾ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।